ਕੁਝ ਦਿਨ ਪਹਿਲਾਂ ਜੁਲੰਦਰ ਦੇ ਪੁਲਿਸ ਬੀਹਵੀ ਸਕੂਲ ਦੇ ਵਿੱਚ 12ਵੀਂ ਵਿੱਚ ਪੜ੍ਹਨ ਵਾਲੀ ਵਿਦਿਆਰਥਣ ਦੇ ਵੱਲੋਂ ਸੁਸਾਈਡ ਕਰ ਲਿਆ ਗਿਆ ਸੀ ਲੜਕੀ ਦੇ ਪਰਿਵਾਰਕ ਮੈਂਬਰਾਂ ਨੇ આરોਪ ਲਗਾਏ ਨੇ ਕਿ ਸਕੂਲ ਦੀਆਂ ਅਧਿਆਪਕਾ ਦੇ ਵੱਲੋਂ ਬੱਚਿਆਂ ਨੂੰ ਟੌਰਚਰ ਕੀਤਾ ਜਾਂਦਾ ਹੈ ਇਸੇ ਮਾਮਲੇ ਦੇ ਵਿੱਚ ਪਹਿਲਾਂ ਉਹ ਲੜਕੀ ਆਪਣੀ ਸਹੇਲੀ ਦੇ ਨਾਲ ਤੇ ਚੈਟ ਕਰਦੀ ਸੀ ਤੇ ਉਸ ਤੋਂ ਬਾਅਦ ਬੇਖੋਪ ਕਦਮ ਚੱਕ ਲੈਂਦੀ ਹੈ ਇਸ ਦੇ ਨਾਲ ਹੀ ਚੈਟ ਦੇ ਵਿੱਚ ਵੀ ਸਾਫ ਦੇਖਿਆ ਗਿਆ ਕਿ ਲੜਕੀ ਆਪਣੇ ਸਕੂਲ ਦੇ ਅਧਿਆਪਕਾ ਤੋਂ ਡਰਦੀ ਹੋਈ ਨਜ਼ਰ ਆ ਰਹੀ ਸੀ ਤੇ ਹੁਣ ਲੜਕੀ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਡਿਵੀਜ਼ਾ ਨੰਬਰ 4 ਦੇ ਬਾਹਰ ਰੋਸ ਮੁਜ਼ਾਰਾ ਕੀਤਾ ਜਾ ਰਿਹਾ ਹੈ ਤੇ ਕਿਹਾ ਜਾ ਰਿਹਾ ਹੈ ਕਿ ਉਨ੍ਹਾਂ ਦੀ ਧੀ ਨੂੰ ਇਨਸਾਫ ਮਿਲਣਾ ਚਾਹੀਦਾ ਹੈ। ਉਨ੍ਹਾਂ ਕਿਹਾ ਕਿ ਪੁਲਿਸ ਡੀਏਵੀ ਸਕੂਲ ਦੇ ਅਧਿਆਪਕ ਜੋ ਕਿ ਬੱਚਿਆਂ ਨੂੰ ਟੌਰਚਰ ਕਰਦੇ ਨੇ ਉਨ੍ਹਾਂ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ ਤੇ ਉਨ੍ਹਾਂ ਦੀ ਗ੍ਰਿਫਤਾਰੀ ਪੈਣੀ ਚਾਹੀਦੀ ਹੈ। ਇਸੇ ਦੇ ਨਾਲ ਹੀ ਗੱਲਬਾਤ ਕਰਦਿਆਂ ਲੜਕੀ ਦੀ ਮਾਤਾ ਨੇ ਦੱਸਿਆ ਕਿ ਪੁਲਿਸ ਦੇ ਵੱਲੋਂ ਉਨ੍ਹਾਂ ਤੇ ਕੰਪਰੋਮਾਈਜ਼ ਕਰਨ ਦਾ ਪ੍ਰੈਸ਼ਰ ਵੀ ਬਣਾਇਆ ਜਾ ਰਿਹਾ ਹੈ ਪੁਲਿਸ ਦਾ ਕਹਿਣਾ ਹੈ ਕਿ ਭਾਵੇਂ 10 ਦਿਨ ਲਾਸ਼ ਨੂੰ ਰੱਖ ਲੋ ਪੋਸਟ ਮੈਡਮ ਨਾ ਕਰਾਓ ਪਰ ਕੁਝ ਨਹੀਂ ਹੋਵੇਗਾ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਉਹ ਆਪਣੀ ਬੇਟੀ ਨੂੰ ਹਰ ਹਾਲ ਦੇ ਵਿੱਚ ਇਨਸਾਫ ਦਿਵਾ ਕੇ ਰਹਿਣਗੇ ਇਸ ਮਾਮਲੇ ਦੇ ਵਿੱਚ ਫਿਲਹਾਲ ਪੁਲਿਸ ਕੋਈ ਵੀ ਗੱਲ ਨਹੀਂ ਕਰ ਰਹੀ ਪੁਲਿਸ ਦਾ ਕਹਿਣਾ ਹੈ ਕਿ ਉੱਚ ਅਧਿਕਾਰੀ ਹੀ ਮੀਡੀਆ ਦੇ ਨਾਲ ਗੱਲਬਾਤ ਕਰਨਗੇ ਸਰ ਮੇਰਾ ਨਾਮ ਨੇ ਪ੍ਰੇੰਕਾ ਹੈ ਮੇਰੀ ਬੇਟੀ ਜੋ ਕਿ ਪੁਲਿਸ ਡਿਵੀਜ਼ਨ ਸਕੂਲ ਚ ਪਲਸ 2 ਚ ਪੜਦੀ ਸੀਗੀ ਉਹਨੂੰ ਕਾਫੀ ਜ਼ਿਆਦਾ ਟੌਰਚਰ ਕੀਤਾ ਜਾ ਰਿਹਾ ਸੀਗਾ ਉਹ ਪਿਛਲੇ 15 ਦਿਨਾਂ ਤੋਂ ਸਕੂਲ ਨਹੀਂ ਜਾ ਰਹੀ ਸੀ ਮਤਲਬ ਕਿ ਟੌਰਚਰ ਕਾਫੀ ਪਰੇਸ਼ਾਨ ਸੀ ਅਜੇ ਇੱਕ ਵਾਰ ਮੈਨੂੰ ਇੱਕ ਗੱਲ ਦੱਸਿਓ 15 ਦਿਨਾਂ ਤੋਂ ਸਕੂਲ ਨਹੀਂ ਜਾ ਬੱਚਾ ਸਕੂਲ ਨਹੀਂ ਜਾਂਦਾ ਹੈਗਾ ਤੁਹਾਡੇ ਨਾਲ ਕੋਈ ਗੱਲਬਾਤ ਹੋਈ ਹੋਵੇ ਕੋਈ ਤੁਹਾਨੂੰ ਦਿਲ ਦੀ ਗੱਲ ਦੱਸੀ ਹੋਵੇ ਉਹਨੇ ਕੋਈ ਗੱਲ ਨਹੀਂ ਦੱਸੀ ਮੈਂ ਉਹਨੂੰ ਕਹਿੰਦੀ ਸੀ ਕਿ ਤੂੰ ਰੈਗੂਲਰ ਸਕੂਲ ਕਿਉਂ ਨਹੀਂ ਜਾਂਦੀ ਕਹਿੰਦੀ ਮਮਾ ਮੈਨੂੰ ਨਾ ਨਹੀਂ ਸਕੂਲ ਨਹੀਂ ਜਾ ਰਹੀ ਤੇ ਸ਼ੀ ਮੈਮ ਔਰ ਨੀਤੂ ਗੁਤਾ ਮੈਂ ਕਾਫੀ ਟੌਰਚਰ ਕਰ ਰਹੇ ਨੇ ਤੁਸੀਂ ਸਕੂਲ ਨਾਲ ਜਾ ਕੇ ਗੱਲਬਾਤ ਕੀਤੀ ਉਹਨਾਂ ਨਾਲ ਟੀਚਰਸ ਦੇ ਮੈਂ ਆਪਣੀ ਬੇਟੀ ਨੂੰ ਕਿਹਾ ਤੂੰ ਮੈਨੂੰ ਦੱਸ ਤਾਂ ਸਹੀ ਕੋਈ ਗੱਲ ਸ਼ੇਅਰ ਕਰ ਮੈਂ ਸਕੂਲ 'ਚ ਜਾ ਕੇ ਕੰਪਲੀਟ ਕਰ ਕਿ ਨਹੀਂ ਨਹੀਂ ਮम्मा ਇੰਨਾ ਬੱਚਾ ਮੇਰਾ ਡਰ ਗਿਆ ਮम्मा ਤੁਸੀਂ ਜਾਓਗੇ ਉਹ ਮੈਨੂੰ ਹੋਰ ਮੈਂ ਜ਼ਿਆਦਾ ਟੌਰਚਰ ਕਰਨਗੇ ਆ ਤੁਸੀਂ ਸਕੂਲ 'ਚ ਪੜਨਾਨੀ ਮੈਂ ਹੱਲੇ ਪੜਨਾ ਹੈ ਮੈਂ 6 ਮੰਥ ਕੱਟਨੇ ਆ ਹੋਰ ਮੇਰੇ ਬੱਚੇ ਨੇ ਮੈਨੂੰ ਕੁਝ ਵੀ ਨਹੀਂ ਦੱਸਿਆ ਅੱਜ ਕੱਲ ਮੇਰਾ ਬੱਚਾ ਬਹੁਤ ਪਰਸੋ ਵੀਰਵਾਰ ਦੇ ਦਿਨ ਮੇਰਾ ਬੱਚਾ ਬਹੁਤ ਕੁਝ ਜੀਗਾ ਮੇਰੇ ਬੱਚੇ ਨੂੰ ਉਲੂ ਵੀ ਮੈਮ ਦਾ ਨਾ 6 6:30 ਦੇ ਵਿੱਚ ਮੇਰੀ ਵੱਡੀ ਬੇਟੀ ਦੇ ਫੋਨ ਤੇ ਫੋਨ ਆਇਆ ਉਹਨੂੰ ਕੀ ਕਿਹਾ ਜਾ ਰਿਹਾ ਕਿ ਮੇਰੀ ਨਿਹਾਰਕਾ ਸੇ ਬਾਤ ਹੋ ਸਕਤੀ ਹੈ ਉਹਨੇ ਮੇਰੀ ਤਬੀਅਤ ਖਰਾਬ ਸੀ ਮੈਨੂੰ ਫੀਵਰ ਸੀ ਮੇਰੀ ਬੇਟੀ ਨੇ ਕਹਿਤਾ ਕਿ ਮੈਂ ਘਰ ਨਹੀਂ ਆਪਣੀ ਫਰੈਂਡ ਦੇ ਘਰ ਐਕਚੁਅਲੀ ਉਹ ਹੈ ਘਰ ਹੀ ਸੀ ਉਹਨੇ ਚੂ ਫਿਰ ਉਹਨੂੰ ਕਿਹਾ ਗਿਆ ਕਿ ਕਦ ਤੱਕ ਘਰ ਜਾਓਗੇ ਉਹਨੇ ਬੋਲਿਆ ਮੈਂ 7:30 ਤੱਕ ਜਾਊਂਗੀ ਕਹਿੰਦੇ ਆਪ ਸ਼ਾਮ ਤੱਕ ਘਰ ਨਾ ਜਾਓ ਤਾਂ ਮੈਂ ਵੇਟ ਕਰਦੀ ਰਹੂੰ ਮੈਨੂੰ ਉਸਕਾ ਨੰਬਰ ਦਿਓ ਜੋ ਮੇਰੀ ਪਲੱਸ 2 ਚ ਬੇਟੀ ਪੜ੍ਹ ਰਹੀ ਸੀ ਮੈਂ ਉਹਨੇ ਮੇਰੀ ਬੇਟੀ ਨੇ ਉਹਦਾ ਨੰਬਰ ਦੇ ਦਿੱਤਾ ਜਿਸ ਵਾਰੀ ਉਹ ਮੈਮ ਨੇ ਉਹਦੇ ਫੋਨ ਤੇ ਫੋਨ ਕੀਤਾ ਮੇਰੀ ਦੋਨੋਂ ਬੇਟੀਆਂ ਇਕੱਠੀਆਂ ਹੀ ਬੈਠੀਆਂ ਸੀ ਜਿਹੜੀ ਵੱਡੀ ਗੱਲ ਕਰ ਰਹੀ ਸੀ ਸੈਕਿੰਡ ਬੇਟੀ ਤੇ ਫੋਨ ਕੀਤਾ ਜਿਹੜੀ ਪਲੱਸ 2 ਚ ਪੜ੍ਹ ਰਹੀ ਸੀ ਫੁੱਲ ਰੀਅਰ ਸਕੂਲ ਚ ਉਹਨੇ ਜਦੋਂ ਉਹਨੂੰ ਫੋਨ ਕੀਤਾ ਮੇਰੀ ਬੇਟੀ ਕੰਡੀ ਤੂੰ ਮੇਰਾ ਨੰਬਰ ਕਿਉਂ ਦੇ ਦਿੱਤਾ ਹੈ ਮੇਰੀ ਬੱਚੀ ਅੰਮੀ ਘਬਰਾ ਗਈ ਇੰਨਾ ਰੋਈ ਕੰਡੀ ਤੂੰ ਮੇਰਾ ਨੰਬਰ ਕਿਉਂ ਦੇ ਦਤਾ ਨੂੰ ਉਹਨੇ ਮੈਨੂੰ ਪਰੇਸ਼ਾਨ ਕਰੇਗੀ ਤੂੰ ਉਹਨੂੰ ਮੇਰਾ ਨੰਬਰ ਨਹੀਂ ਦੇਣਾ ਸੀ ਉਹ ਕੰਡੀ ਤਾਂ ਗਾਲ ਤੇ ਗਰ ਕੀ ਕਹੀ ਕਿ ਜਿੰਨੂ ਝਾਰਾ ਤੋਂ ਉਹ ਗਾਲ ਦਾ ਘਰ ਮੇਰੀ ਬੱਚਾ ਫੇਰ ਫੜ ਕੇ ਬਹਿ ਗਿਆ ਕੈਨਡਾ ਤੋਂ ਮੇਰੇ ਨੰਬਰ ਮੈਂ ਸੋਚ ਲੈਂਦੇ ਕਿ ਮੈਂ ਮੈਮ ਨੂੰ ਕੀ ਕਹਿਣਾ ਮੈਨੇ ਥੋੜਾ ਜਿਆਦਾ ਟਾਈਮ ਲੇ ਮੇਰਾ ਬੱਚਾ ਉਸ ਤੋਂ ਬਾਅਦ ਕਹਿੰਦਾ ਮੈਂ 2 ਮਿੰਟ ਤੇ ਆਇਆ ਉਹ ਸਲੂਮ ਚ ਚਲੇ ਗਿਆ ਆਪਣਾ ਫੋਨ ਲੈ ਕੇ ਉਸ ਤੋਂ ਬਾਅਦ ਉਹਨੇ ਆਪਣੀ ਫਰੈਂਡ ਐਂਜਲ ਨਾ ਜੋ ਕਿ ਪਲਸ 2 ਦੀ ছাত্রী ਹੈ ਉਹਦੇ ਨਾਲ ਉਹਨੇ ਗੱਲ ਕੀਤੀ ਚੈਟ ਤੇ ਉਹਨੇ ਉਹਨੂੰ ਕਿਹਾ ਕਿ ਮuje ਨਾ ਉਰਵਿਸ਼ੀ ਮੈਂਮ ਦਾ ਕਾਲ ਆ ਰਹਾ ਉਹਨੇ ਕਿਹਾ ਤੋ ਪਿਕ ਕਰ ਲੈ ਕਹਦੀ ਮuje ਡਰ ਲੱਗ ਰਹਾ ਮੈਨੇ ਪਿਕ ਨਹੀਂ ਕਰਤਾ ਕਹਦੀ ਨਹੀਂ ਕਰ ਤੋ ਸਹੀ ਉਸੇ ਬਾਤ ਤੋ ਕਰ ਕਹਦੀ ਨਹੀਂ ਮੈਨੇ ਉਸੇ ਬਾਤ ਨਹੀਂ ਕਰਨੀ ਮuje ਉਸੇ ਬਾਤ ਕਰਨੇ ਮੇ ਡਰ ਲੱਗ ਰਹਾ ਉਸੇ ਜਿਆਦਾ ਤੋ ਮuje ਆਸਾਨ ਮਰਨਾ ਲੱਗ ਰਹਾ ਮੈਂ ਆਪਣੇ ਆਪ ਕੋ ਡੈਡ ਕਰ ਲੂੰਗੀ ਮੈਂ ਮਰਨੇ ਜਾ ਰਹੀ ਹੂੰ ਮੈਨੂੰ ਨਹੀਂ ਪਤਾ ਮੇਰਾ ਬੱਚਾ ਨੇ ਕਦੋਂ ਡੈਡ ਕੀਤੀ ਪਰ ਲੇਕਿਨ ਉਹਦੀ ਚੈਟ ਜੋ ਹੋਈ ਹੈ ਨਾ ਲਾਸਟ ਟਾਈਮਿੰਗ ਉਹਦੀ 7 ਵਜੇ कि 8 मिनट दी सिगी जदों मेरे बच्चे ने आ किया कि मैं डेड हो रही हां मैं मर रही पर ਤੁਸੀਂ ਦੋਨੋਂ ਬੱਚੀਆਂ ਨੂੰ ਜਦੋਂ ਫੋਨ ਆਂਦਾ ਹੈ ਸਕੂਲ ਤੋਂ ਤੁਸੀਂ ਪੁੱਛਣ ਦੀ ਕੋਸ਼ਿਸ਼ ਨਹੀਂ ਕੀਤੀ ਕਿ ਮੈਨੂੰ ਕਿ ਕਿਉਂ ਫੋਨ ਆ ਰਿਹਾ ਹੈ ਜੇ ਟੀਚਰ ਨੇ ਖੁਦ ਗੱਲ ਕਰ ਲਈ ਮੈਂ ਉਸ ਦਿਨ ਮੇਰੀ ਤਬੀਅਤ ਬਹੁਤ ਖਰਾਬ ਸੀ ਮੈਨੂੰ ਫੀਵਰ ਸੀਗਾ ਮੈਂ ਦੂਸਰੇ ਰੂਮ 'ਚ ਮੇਰੇ ਹਸਬੰਦ ਜਿਹਦਾ ਜੌਬ ਲਈ ਫੀਲਡ ਲਈ ਜੌਬ ਕਰਦੇ ਆ ਉਹ ਸਭ 11 ਵਜੇ ਗਏ ਆ ਮੈਂ ਆਪਣੇ ਹੀਨ ਕੀ ਬਰਤਨ ਵੀ ਨਹੀਂ ਚੱਕੇ ਮੈਂ ਬੈਠੀ ਉਦਾਂ ਹੀ ਲੇਟ ਗਈ ਮੈਨੂੰ ਲੱਗਦਾ ਜੋ ਜਿਵੇਂ ਪਹਿਲੇ ਹੀ ਜਾਨ ਨਿਕਲ ਚੁੱਕੀ ਸੀ ਮੈਂ ਉੱਥੇ ਲੈ ਗਈ ਮੇਰਾ ਬੱਚਾ ਨਿਹਾਰ ਜੋ ਕਿ ਪਲਸ 2 ਚੇ ਪੜਦਾ ਸੀ ਉਹ ਆਇਆ ਮम्मा ਮੈਨੂੰ ਨਾਸ਼ਤਾ ਬਣਾ ਦੇ ਮੈਂ ਕਿਹਾ ਬੇਟਾ ਦੇਖ ਮੈਨੂੰ ਕਿੰਨਾ ਫੀਵਰ ਹੈ ਤੂੰ ਅੱਜ ਆਪ ਹੀ ਬਣਾ ਲੈ ਮੇਰਾ ਬੱਚਾ ਕੇ ਜਿੱਦ ਕਰਦਾ ਸੀ ਮम्मा ਮੈਨੂੰ ਬਣਾ ਕੇ ਦੇ ਉਹ ਚੁੱਪ ਕਰਕੇ ਚਲੀ ਜੀ ਉਹਨੇ ਮੈਨੂੰ ਕੁਝ ਨਹੀਂ ਕਿਹਾ ਮੈਂ ਦੀਦੀ ਉੱਥੇ ਹੀ ਲੇਟੀ ਰਹੀ ਆ ਮੈਨੂੰ ਨਹੀਂ ਪਤਾ ਮੈਨੂੰ ਕੁਝ ਵੀ ਨਹੀਂ ਪਤਾ ਮੇਰੇ ਬੱਚੇ ਨਾਲ ਕੀ ਹੋਇਆ ਕਿਹੜੀ ਮੈਡਮ ਦਾ ਕਾਲ ਕਿੰਨੂੰ ਆਇਆ ਕਿਹੜੀ ਮੈਡਮ ਨੇ ਉਹਨੂੰ ਕੀਤਾ ਪਰ ਅੱਛੀ ਇੱਕ ਗੱਲ ਦੱਸਣਾ ਮੈਂ ਜਦੋਂ ਇਹ ਇਨਸੀਡੈਂਟ ਹੋ ਜਾਂਦਾ ਆ ਬੱਚਾ ਸਾਇਡ ਕਰ ਦਿੰਦਾ ਉਸ ਤੋਂ ਬਾਅਦ ਕਿ ਕਿਸੇ ਨੇ ਸਕੂਲ ਪ੍ਰਸ਼ਾਸਨ ਨਾਲ ਗੱਲ സ <laughs> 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 ਜਿਹੜੀ ਚੈਟ ਉਹਦੀ ਲਾਸਟ ਹੋਈ ਵਸੋ ਫਰੈਂਡ ਨਾ ਹੋਈ ਐ ਕਲਾਸਮੇਟ ਸੀ ਜੜੀ ਉਹਦੀ ਉਹ ਵੀ ਬਾਰ ਬਾਰ ਜ਼ਿਕਰ ਕੀਤਾ ਗਿਆ ਟੀਚਰ ਦੇ ਨਾਮ ਜ਼ਿਕਰ ਕੀਤਾ ਗਿਆ ਟੀਚਰ ਤੋਂ ਮੈਂ ਡਰ ਰਹੀ ਹਾਂ ਉਹਨਾਂ ਨੇ ਕਾਲ ਰਿਕਾਰਡ ਤਾਂ ਹੋਏਗਾ ਉਹਨਾਂ ਨੇ ਪੁਲਿਸ ਵਾਲਿਆਂ ਨੇ ਜਬਤ ਕਰ ਲਿਆ ਉਹਨਾਂ ਨੇ ਕੋਲ ਹੀ ਐ ਉਸ ਦਿਨ ਤੋਂ ਬਾਅਦ ਪਤਾ ਨਹੀਂ ਹੁਣ ਜੀ ਕੌਣ ਰਿਕਾਰਡ ਰਿਆ ਵੀ ਹੋਏਗਾ ਕਿ ਨਹੀਂ ਮੇਰੀ ਬੇਟੀ ਦੇ ਫੋਨ ਤੇ ਜਿਹੜਾ ਫੋਨ ਆਇਆ ਉਹਦਾ ਰਿਕਾਰਡ ਤਾਂ ਤੁਹਾਡੇ ਕੋਲ ਹੋਏਗਾ ਅਨਨੋਨ ਨੰਬਰ ਤੋਂ ਕੀਤਾ ਗਿਆ ਸੀ ਲੋ ਵੀ ਨਹੀਂ ਪਤਾ ਉਹ ਫੋਨ ਨੰਬਰ ਹੈ ਜਾਂ ਨਹੀਂ ਹੈ ਪੁਲਿਸ ਵੱਲੋਂ ਤੁਹਾਨੂੰ ਕੀ ਕਿਹਾ ਪੁਲਿਸ ਵੱਲੋਂ ਮੈਨੂੰ ਕਿਹਾ ਗਿਆ ਕਿ ਤੁਸੀਂ ਜੋ ਮਰਜ਼ੀ ਕਰ ਲਓ ਭਾਵੇਂ ਤੁਸੀਂ 10 ਦਿਨ ਤੱਕ ਆਪਣੀ ਡੈਡ ਬੋਡੀ ਨਾ ਕੁਝ ਕਰੋ ਨਾ ਪੋਸਟਪੋਨ ਕਰਾਓ ਕੁਝ ਨਹੀਂ ਹੋਣਾ ਕਹਿੰਦੇ ਤੁਸੀਂ ਜੋ ਮਰਜ਼ੀ ਕਰ ਲਓ ਜਿਸ ਸਕਸਨੇਬਲ ਅਮਲਾਦ ਨੇ ਇਹ ਗੱਲ ਕਹੀ ਹੈ ਤੁਹਾਨੂੰ ਜਿਨ੍ਹਾਂ ਨੇ ਕੰਪਲੀਟ ਦਰਜ ਕੀਤੀ ਸੀ ਉਹ ਹੁਣੇ ਮੇਰੇ ਹਸਬੰਦ ਨੂੰ ਕਹਿ ਕੇ ਗਏ ਜਦ ਕਿ ਮੈਂ ਤੁਹਾਨੂੰ ਬਿਆਨ ਦੇ ਰਹੀਆਂ ਇੰਨੇ ਸਾਰੇ ਬੱਚੇ ਆ ਰਹੇ ਸੀਗੇ ਉਹਨਾਂ ਨੂੰ ਸਸਪੈਂਡ ਕੀਤਾ ਜਾ ਰਿਹਾ ਹੈ ਉਹਨਾਂ ਦੇ ਘਰ ਫੋਨ ਕੀਤੇ ਜਾ ਰਿਹਾ ਕਿ ਅਸੀਂ ਤੁਹਾਡੇ ਬੱਚੇ ਨੂੰ ਸਸਪੈਂਡ ਕਰ ਦਾਂਗੇ ਈਵਨ ਇੱਕ ਬੱਚਾ ਆ ਵੀ ਰਿਹਾ ਸੀ ਰਸਤੇ ਵਿੱਚ ਸੀ ਕਿਸੇ ਬੱਚੇ ਨੇ ਦੱਸਤਾ ਉੱਥੇ ਜਾ ਰਿਹਾ ਹੈ ਉਹਨੂੰ ਸਸਪੈਂਡ ਕਰਦਾ ਹੈ ਘਰ ਦਿੱਤਾ ਵਾ ਇਹ ਹੋਰ ਵੀ ਬੱਚੇ ਖੜੇ ਆ ਮੈਂ ਇਕੱਲੇ ਪੁਲਿਸ ਦੀਆਂ ਸਕੂਲ ਦੀ ਗਾਲ ਨਹੀਂ ਕਰਦੀ ਕਾਫੀ ਸਕੂਲ ਆਪਣੇ ਜਲੰਧਰ ਚ ਨਾਮੀ ਅਸੀਂ ਸੋਚਦੇ ਕਿ ਸਾਡਾ ਬੱਚਾ ਪੜ੍ਹ ਲਿਖ ਕੇ ਕੁਝ ਲਾਈਫ ਚ ਬਣੇਗਾ ਜੇ ਸਟੀਚ ਰਹੇ ਸਾਡੇ ਬੱਚਿਆਂ ਨੇ ਕੁਝ ਕਰਨਾ ਤੇ ਅਸੀਂ ਅਨਪੜ੍ਹੇ ਚੰਗੇ ਸੀ ਸਾਡੇ ਬੱਚਿਆਂ ਨੂੰ ਸੇਫਟੀ ਚਾਹੀਦੀ ਹੈ ਚਾਹੇ ਕਿਸੇ ਦਾ ਧੀ ਹੈ ਚਾਹੇ ਕਿਸੇ ਦਾ ਪੁੱਤਰ ਹੈ ਮੇਰਾ ਬੱਚਾ ਜ਼ਿੰਦਗੀ ਮੈਂ ਉਹਨਾਂ ਇਨਸਾਫ ਨਹੀਂ ਦਿਵਾ ਚੁੱਕੀ ਮੇਰੀ ਬੇਟੀ ਜਾ ਚੁੱਕੀ ਹੈ ਲੇਕਿਨ ਮੇਰੀ ਬੇਟੀ ਨੂੰ ਇਨਸਾਫ ਚਾਹੀਦਾ ਜਿਹੜੇ ਬੱਚੇ ਹੈ ਨਾ ਕੱਲ ਨੂੰ ਇਹਨਾਂ ਨਾਲ ਕੁਝ ਨਾ ਹੋਵੇ ਔਰ ਪਲੀਜ਼ ਇਹਨਾਂ ਦੀ ਵੀ ਸੇਫਟੀ ਚਾਹੀਦੀ ਹੈ ਓਕੇ ਠੀਕ ਅਨੀ ਮੈਂ ਵੀ ਪਰ ਗੁਮਾਰ ਹਾਂ ਮੇਰੀ ਬੇਟੀ ਨੇ ਸੁਸਾਈਡ ਕਰ ਲਈ ਹੈ ਉਹ ਬੜੀ ਫਰਜ਼ਾਨੀ ਪਤਾ ਨਹੀਂ ਕਿ ਵੀ ਉਹ ਨੂੰ ਐਨਾਂ ਸਕੂਲ టీਚਰ ਸੀ ਨੀ ਤੋ ਗੁਪਤਾ ਤੇ ਦੂਦਰੀ ਉਸੇ ਮੈਡਮ ਇਹਨੂੰ ਬਹੁਤ ਤੋਚਰ ਕਰਦੀ ਵੀ ਸੀ ਪਤਾ ਨਹੀਂ ਤੋਚਰ ਕਰ ਕਰਕੇ ਮੇਰੇ ਬੱਚੇ ਦੇ ਦਿਮਾਗ 'ਚ ਪਤਾ ਨਹੀਂ ਕਿ ਇਹ ਤਾਂ ਬਾਰਤਾ ਕਿ ਉਹ ਡਰਨ ਲੱਪੇ ਡਰਦੀ ਵੀ ਸੀ ਕਿੰਨੇ ਦਿਨਾਂ ਤੋਂ ਬੋਲਦੀ ਨਹੀਂ ਪਈ ਸੀ ਕਿ ਸਕੂਲ 15 ਦਿਨ ਹੋ ਗਏ ਜਾਂਦੀ ਨਹੀਂ ਪਈ ਸੀ ਉਹ ਉਹ ਜਾਣੀ ਰਹੀ ਸੀ ਮੈਂ ਉਹ ਥਾਂ ਨਾਲ ਜਿੱਦ ਨਹੀਂ ਉੜਦੀ ਕਹਿੰਦੀ ਮੈਂ ਉਹ ਹੀ ਪਾਣਾ ਮਾਰ ਦਿੰਦੀ ਕੋਈ ਗੱਲ ਇਹਨੇ ਇੰਨਾ ਜਦੋਂ ਜਿਹਦੇ ਨੂੰ ਦੀ ਕੀਤੀ ਨੇ ਸੁਸਾਈਡ ਉਸ ਦਿਨ 6 ਵਜੇ ਤੋਂ ਲੈ ਕੇ 6:30 ਤੱਕ ਮੈਮ ਦਾ ਫੋਨ ਕਰੀ ਜਾ ਰਿਹਾ ਕਰ ਜਾਈਏ ਮੇਰੀ ਦਿਸ਼ਾ ਮੇਰੀ ਬੇਟੀ ਦੇ ਮੇਰੀ ਬੇਟੀ ਵੱਡੀ ਬੇਟੀ ਦੇ ਕੁਲਗੀ ਉਸ ਫੋਨ ਕੀਤਾ ਉਹਨਾਂ ਨੇ ਫੋਨ ਕਰਕੇ ਉਹਨਾਂ ਨੇ ਕਿਹਾ ਕਿ ਮੈਨੂੰ ਦੂਸਰੀ ਬੇਟੀ ਦਾ ਨੰਬਰ ਦਿਓ ਠੀਕ ਹੈ ਜੀ ਉਹ ਬੇਟੀ ਦੇ ਮੈਂ ਉਹਨਾਂ ਨੇ ਗੱਲ ਕਰਨੀ ਹੈ ਉਹਨਾਂ ਨੇ ਗੱਲ ਕਰਨੀ ਹੈ ਉਹਨਾਂ ਨੇ ਗੱਲ ਕਰਨੀ ਹੈ ਬਸ ਇਦਾਂ ਗਿਆ ਉਹਨਾਂ ਨੇ ਫਿਰ ਉਸ ਤੋਂ ਬਾਅਦ ਅੰਦਾਲੀ ਅਸੀਂ ਜੋ ਦਰਵਾਜ਼ਾ ਤੋੜਨੇ ਪਏ ਸੀਗੇ ਫਿਰ ਮੈਡਮ ਨੀਤੂ ਗੁਪਤਾ मैम ਦਾ ਫੋਨ ਆਇਆ ਕਿ ਅਸੀਂ ਇੱਕ ਮਿੰਟ ਗੱਲ ਕਰਾਓ ਇਹਨੇ ਕਿਹਾ ਮੈਂ ਉਹਦੀ ਮੰਮੀ ਬੋਲਦੀ ਪਿਆ ਮਦਰ ਬੋਲਦੀ ਪਿਆ ਠੀਕ ਹੈ ਤੇ ਕਿੰਨੇ ਮੈਂ ਮੇਰੀ ਉਹਨਾਂ ਨਾਲ ਗੱਲ ਕਰਾਓ ਬੇਟੀ ਨਾਲ ਗੱਲ ਕਰਾਓ ਤੁਸੀਂ ਬਸ ਬੇਟੀ ਨਾਲ ਗੱਲ ਗਿਲ ਕਿਰਾ ਨਹੀਂ ਫਿਰ ਦੁਆਰਾ ਅਸੀਂ ਜੋ ਦਵਾਜਾ ਤੋੜੇ ਤੇ ਬਸ ਹਣੀ ਗੱਲ ਸਮਝਣੀ ਚਾਹਾਂਗਾ ਕਿ ਜਦੋਂ ਜਿਹੜੀ ਚੈਟਿੰਗ ਸੀਗੀ ਉਹ ਲਗਾਤਾਰ ਉਹਦੇ ਵਿੱਚ ਜ਼ਿਕਰ ਕਰ ਰਹੇ ਸੀਗੇ ਕਿ ਮੈਨੂੰ ਟੀਚਰ ਤੋਂ ਡਰ ਲੱਗ ਰਿਹਾ ਕਿਸ ਗੱਲ ਦਾ ਡਰ ਸੀਗਾ ਕੀ ਚੀਜ਼ ਸੀਗੀ ਟੀਚਰ ਦੱਸਿਆ ਨਹੀਂ ਭਾਈ ਕਿਛੇ ਦਾ ਪ੍ਰੈਸ਼ਰਾਈਜ਼ ਕੀਤਾ ਸੀ ਬਿਲਕੁਲ ਜੇ ਦੱਸਦੇ ਸਾਨੂੰ ਆਪਾਂ ਆਪਣੀ ਬੇਟੀ ਨਾਲ ਵਿਚਾਰ ਲੈਂਦੇ ਉਹ ਚੈਟਿੰਗ ਦੇ ਵਿੱਚ ਉਹਨਾਂ ਨੇ ਲਿਖਿਆ ਚਿਟੀ ਤੇ ਉਹਨਾਂ ਚੈਟਿੰਗ ਕੀਤੀ ਹੈ ਕਿ ਅਸੀਂ ਇਕੱਠੇ ਸੁਸਾਈਡ ਕਰਾਂਗੇ ਉਸਦੀੋ ਕੇ ਬੇਟੀ ਕਹਿੰਦਾ ਉਹ ਦੂਜੀ ਬੇਟੀ ਕਹਿੰਦੀ ਏ ਜਿੰਦਾ ਡੇਟਿੰਗ ਹੋ ਰਹੀ ਸੀਗੀ ਉਹਨੇ ਕਿਹਾ 17 ਅਕਤੂਬਰ ਨੂੰ ਮਰਾਂਗੇ ਤੇ ਇਕੱਠੇ ਸੁਸਾਈਸਾਈਡ ਕਰਾਂਗੇ ਕਿ ਕਨੇ ਦੋ ਇੱਕ ਗਰੁੱਪ ਬਣਾ ਲਾਂਗੇ ਪੂਰਾ ਦੋ ਤੇ ਕੱਢੀ ਸੂ ਸਾਡੇ ਬੜੇ ਪਰੇਸ਼ਾਨ ਆ ਬੜੇ ਐਦਾ ਪੂਰੀ ਚੈਟਿੰਗ ਸੀ ਸਾਰਾ ਜਿਹੜੀ ਲੜਕੀ ਨਾਲ ਚੈਟਿੰਗ ਕੀਤੀ ਸੀਗੀ ਵੀ ਅਸੀਂ ਦੋਨੇ ਇਕੱਠੇ ਸੂਸਾਈਡ ਕਰਾਂਗੇ ਹਾਂਜੀ ਹਾਂਜੀ ਉਹ ਕੌਣ ਹੈ ਉਹਦੀ ਕਲਾਸ ਕਲਾਸ ਫੇਲ ਉਹਦੇ ਨਾਲ ਇਕੱਠੇ ਪੜ੍ਹਦੇ ਆ ਉਹਦੇ ਪੇਰੈਂਟਸ ਨੇ ਜਾਂ ਲੜਕੀ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਕਿ ਕਿਉਂ ਟੀਚਰ ਨੇ ਤਾਂ ਪਰੇਸ਼ਾਨ ਕੀਤਾ ਕਿਹੜੀ ਫਾਰਮ ਸ਼ੀਟੋਂ ਮੈਂ ਕਦੀ ਆਪਾਂ ਦੇ ਮੈਂ ਕਦੀ ਮਿਲਿਆ ਨਹੀਂ ਉਹਨਾਂ ਨੂੰ ਮੇਰਾ ਪਤਾ ਮੈਂ ਤਾਂ ਹਰ ਟਾਈਮ ਜੌਬ ਤੇ ਰਹਿਣਾ ਪੈਂਦਾ ਬੁਢੀ ਮੰਦ ਕੀ ਕਰਦੀ ਇਨਸਾਫ ਦੀ ਬਸ ਇਨਸਾਫ ਚਾਹੀਦਾ ਹੀ ਅਰੇ ਅਸੀਂ ਭਾਵ ਉਹਨਾਂ ਨੂੰ ਉਹ ਉਹਨਾਂ ਨੂੰ ਮੈਂ ਸਭ ਚਾਹੀਦਾ ਸਾਨੂੰ ਨਹੀਂ ਕਦੇ ਟੀਚਰ ਨੇ ਫੋਨ ਕਰਕੇ ਪੇਰੈਂਟਸ ਤੁਹਾਡੇ ਨਾਲ ਲੋਕਾਂ ਨਾਲ ਗੱਲ ਕੀਤੀ ਹੈ ਕਿ ਕਿਉਂ ਬੱਚੀ ਨਾਲ ਗੱਲ ਕਰਨਾ ਚਾਹੁੰਦੀ ਸੀ ਅਜਿਹਾ ਕੀ ਸੀ ਪਤਾ ਨਹੀਂ ਉਹ ਮੈਂ ਦੇਖਿਆ ਦਬਾਅ ਸਾਈਡ ਕਰ ਦਿੱਤਾ ਕਿ ਬੜਾ ਹੀ ਬਿਲਕੁਲ ਨਹੀਂ ਇੰਦਰਿੰਦਰ ਮੈਨੂੰ ਕੋਈ ਨਹੀਂ ਇੰਦਰਿੰਦਰ ਜੀ ਨਾਸ ਕਦਮ ਚੱਕਿਆ ਨੇ ਇਤਨਾ ਦਾ ਕਦਮ ਚੱਕਿਆ ਹੈ ਅੱਜ ਮੇਰੀ ਬੇਟੀ ਕੋਲ ਜੀ ਲਾਓ